ਬੜੀ ਸਿਰਾ ਕੰਮ ਆ ਬਈ। ਤੇ ਆਹ ਮੋਟੀ ਡਾਂਗ ਆ, ਕਈ ਭਰਾ ਕਹਿੰਦੇ ਨਾ ਸਿਉਂਕ ਲੱਗ ਜੂ, ਉਹ ਬਈ ਸਿਉਂਕ ਸੂੰਕ ਨਹੀਂ ਨੇੜੇ ਆਉਂਦੀ, ਠੀਕ ਹੈ।
ਹੂੰ।
ਆਹ ਮੋਟੀ ਡਾਂਗ ਵਾਲਾ ਪਹਿਲਾਂ ਜੜ ਵਾਲਾ ਬਾਂਸ ਪਾਇਆ, ਫਿਰ ਪਾਟਿਆ ਬਾਂਸ, ਫਿਰ ਬਈ ਹਰਾ ਕੱਪੜਾ ਪਾਇਆ ਜਿਹੜਾ ਛਾਂ ਵਾਸਤੇ ਹੁੰਦਾ ਆਪਣੇ, ਠੀਕ ਹੈ।
ਠੀਕ ਹੈ।
ਫਿਰ ਇਸ ਤੇ ਪਾਈ ਆ ਬਈ ਕਾਨਿਆਂ ਦੀ ਪੱਤਲ ਪੂਰੀ ਵਧੀਆ, ਠੀਕ ਹੈ।
ਠੀਕ ਹੈ।
ਉਸ ਤੋਂ ਉੱਤੇ ਪਾਇਆ ਬਈ ਮੁੜ ਕੇ ਸਾਰਾ ਠੰਡਾ ਰਵੇ, ਦੋ ਦੋ ਇੰਚੀ ਤਿੰਨ ਤਿੰਨ ਇੰਚੀ ਸਰ ਚੜਾਇਆ।
ਠੀਕ ਹੈ। ਹੂੰ।
ਫਿਰ ਬਈ ਦੋ ਪਾਇਆ ਡਬਲ ਲਫਾਫੇ ਪੂਰੇ ਮਹਿੰਗੇ ਜਿਹੜੇ, ਹਾਂ ਜਿਹੜੇ ਪੂਰਾ ਕਾਲਾ ਲਫਾਫਾ ਪਾਇਆ, ਐ ਖਿੱਚੇ ਤੋਂ ਵੀ ਨਹੀਂ ਬਈ ਐ ਪਾੜਦਾ ਸੀਗਾ।
ਦੋ ਲਫਾਫੇ ਪਏ ਆ।
ਉਹ ਵੀ ਬਾਈ ਬੁੱਟਰਾਂ ਵਾਲੇ ਨੇ ਲਿਆ ਕੇ ਦਿੱਤੇ, ਉਹਦਾ ਹੀ ਸੀ ਸਮਾਨ ਸਾਰਾ।
ਠੀਕ ਆ।
ਤੇ ਉਹ ਪਾ ਕੇ ਉੱਤੇ ਉਦੋਂ ਬਾਅਦ ਪਾਈ ਮੁੜ ਕੇ ਅਸੀਂ ਬਈ ਜਿਹੜੀ ਮਿੱਟੀ ਰਲਾ ਕੇ ਤੂੜੀ ਤੱਪਾ ਜਿਹੜਾ ਰਲਾ ਕੇ ਸਾਰਾ ਪਾਉਣੇ ਆਪਾਂ ਹਨਾ, ਉਹ ਪਾਤੀ।
ਠੀਕ ਹੈ। ਹੂੰ। ਹੂੰ ਹੂੰ।
ਮੁੜ ਕੇ ਜਦੋਂ ਸੁੱਕ ਗਈ ਦਸ ਦਿਨਾਂ ਬਾਅਦ ਅਸੀਂ ਪਲਾਸਟਿਕ ਦੀ ਜਾਲੀ ਲਿਆ ਕੇ ਤੇ ਉੱਤੇ ਇੰਚੀ ਇੰਚੀ ਪਾਤਾ ਬਈ ਘੱਗਰ ਸੈਣ ਬਰੇਤੀ ਤੇ ਸੀਮੈਂਟ। ਹੁਣ ਛੱਤ ਉੱਤੋਂ ਪੱਕੀ ਆ ਬਈ, ਭਾਵੇਂ ਨੱਚੀ ਜਾਣ ਦਸ ਬੰਦੇ, ਕਿੱਡੀ ਸੋਹਣੀ ਲੱਗਦੀ।
ਠੀਕ ਹੈ। ਵੀ ਇਹ ਆਪਾਂ ਸਪੈਸ਼ਲ ਬੰਦਿਆਂ ਵਾਸਤੇ ਤਿਆਰ ਕਰਵਾਇਆ।
ਹਾਂ ਇਹ ਆਪਦੇ ਬਈ ਰਿਹਾਇਸ਼ ਕਰਨੀ ਆ ਇੱਥੇ, ਹੁਣ ਕਿਨਾਂ ਦਾ ਜਾਨਵਰ ਜੂਨਵਰ ਕੁੱਤੇ ਬਿੱਲੇ ਬੰਨ੍ਹਦੇ ਆਪਾਂ, ਮੁੜ ਕੇ ਇਹਨੂੰ ਪੂਰਾ ਤਿਆਰ ਕਰਾ ਕੇ ਇੱਥੇ ਕਿਚਨ ਬਣਾਉਣੀ ਹੈ, ਸਾਰਾ ਆਪਦੇ ਵਾਸਤੇ ਏਸੀ ਹਾਲ ਬਣਾਉਣਾ ਇਹਨੂੰ, ਠੀਕ ਹੈ।
ਹੂੰ।
ਤੇ ਪਰ ਏਸੀ ਦੀ ਮੈਨੂੰ ਲੱਗਦਾ ਬਈ ਲੋੜ ਹੈ ਨਹੀਂ ਗੀ ਇਹਨੂੰ।
ਠੀਕ ਹੈ।
ਹੁਣ ਇਹ ਗਰਮੀ ਚ ਆਵੇ ਇੱਥੇ ਆ ਕੇ ਪਏ ਰਹਿੰਦੇ ਮੰਜੇ ਹੇਠਾਂ ਫੁੱਲ ਗਰਮੀ ਚ, ਹਰੇਕ ਜਿਹੜਾ ਆਉਂਦਾ ਯਾਰ ਕਹਿੰਦਾ ਆਹ ਬੜਾ ਨਜ਼ਾਰਾ। ਫਾਰਮ 'ਚ ਪੱਖਾ ਲੱਗਿਆ ਨਹੀਂ, ਛੱਡਣਾ ਤਾਂ ਕੀ ਹੈ, ਅਸੀਂ ਪੁਆਇੰਟ ਹੀ ਨਹੀਂ ਰੱਖੇ ਪੱਖੇ ਵਾਲੇ ਬਈ।
ਠੀਕ ਹੈ।
ਤੇ ਬੱਕਰੀਆਂ ਆਰਾਮਦਾਰੀ ਨਾਲ, ਬੱਕਰੇ ਬਈ ਸਾਰੇ ਜਾਨਵਰ ਜੀਵ ਜੰਤੂ ਸਾਰਾ ਐ, ਨਾਲੇ ਚਿੜੀਆਂ ਵਾਧੂ ਆ ਵਿੱਚ ਉਹਦੇ ਬਈ, ਕਿਉਂਕਿ ਪੱਖਾ ਚੱਲਦਾ ਨਹੀਂਗਾ, ਉਹ ਵੱਢੀ ਦੀਆਂ ਨਹੀਂ। ਤੇ ਜਦੋਂ ਮੈਂ ਵੇਖ ਲਿਆ, ਮੈਂ ਕਿਹਾ ਯਾਰ ਬੱਕਰੀ ਐਡਾ ਜਾਨਵਰ ਸੋਹਲ ਹੈ, ਉਹ ਇੰਨਾ ਬਈ ਸੌਖਾ ਏ ਛੱਤ ਹੇਠਾਂ ਤੇ ਬੰਦੇ।
ਹੂੰ। ਅੱਜ ਆਪਾਂ ਪਹੁੰਚੇ ਸੀਗੇ ਬਰਾੜ ਬੱਕਰੀ ਫਾਰਮ ਪਿੰਡ ਕੋਠੇ ਕੋਰ ਸਿੰਘ ਵਾਲੇ ਦੇ ਵਿੱਚ, ਤੇ ਬਾਈ ਨੇ ਇੱਧਰ ਬੱਕਰੀਆਂ ਵਾਸਤੇ ਦਾ ਬਾਂਸ ਦਾ ਸ਼ੈੱਡ ਤਿਆਰ ਕੀਤਾ ਸੀ, ਤੇ ਹੁਣ ਆਪਦੇ ਵਾਸਤੇ ਵੀ ਬਾਂਸ ਦਾ ਸ਼ੈੱਡ ਬਣਾਈ ਬੈਠਾ, ਵੀ ਬੰਦਿਆਂ ਵਾਸਤੇ ਵੀ ਬਾਂਸ ਦਾ ਸ਼ੈੱਡ ਤਿਆਰ ਕਰਤਾ। ਤੇ ਆਪਾਂ ਚੱਲਦੇ ਆਂ ਬਾਈ ਕੋਲੇ ਤੇ ਪੁੱਛਦੇ ਆਂ ਉਹਨਾਂ ਨੂੰ ਵੀ ਉਹਨਾਂ ਨੇ ਬੱਕਰੀਆਂ ਵਾਸਤੇ ਦਾ ਸ਼ੈੱਡ ਤਿਆਰ ਕਰਿਆ ਹੀ ਕਰਿਆ ਸੀ, ਤੇ ਬੰਦਿਆਂ ਵਾਸਤੇ ਵੀ ਬਾਂਸ ਦਾ ਸ਼ੈੱਡ ਕਿਉਂ ਤਿਆਰ ਕੀਤਾ, ਵੀ ਐਡੀ ਕਿੱਡੀ ਕੁ ਮਜ਼ਬੂਤੀ ਆ ਗਈ ਇਹਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਨਵਜੋਤ ਬਾਈ?
ਵਧੀਆ ਜੀ ਵਧੀਆ।
ਸਵਾਗਤ ਹੈ ਤੁਹਾਡਾ ਬਾਈ ਆਪਣੇ ਬਰਾੜ ਫਾਰਮ ਤੇ।
ਹਾਂਜੀ, ਤੇ ਇਹ ਜਿਹੜਾ ਆਪਾਂ ਦੇਖੀ ਜਾਂਦੇ ਹਾਂ ਆਪਣਾ ਸ਼ੈੱਡ ਹਨਾ, ਇਹ ਪਸ਼ੂਆਂ ਵਾਸਤੇ ਤਾਂ ਤਿਆਰ ਹੁੰਦੇ ਹੁੰਦੇ ਸੀ, ਮੈਂ ਸੁਣਿਆ ਤੁਸੀਂ ਬੰਦਿਆਂ ਵਾਸਤੇ ਵੀ ਸ਼ੈੱਡ ਹੀ ਤਿਆਰ ਕਰਤਾ ਇਹ ਬਾਂਸ ਦਾ।
ਹਾਂ ਬਾਈ ਆਪਾਂ ਆਪਦੇ ਵਾਸਤੇ ਵੀ ਇਹੀ ਤਿਆਰ ਕਰ ਲਿਆ ਬਾਈ, ਬਾਂਸ ਦੀ ਛੱਤ ਪਾਈ ਆ ਆਪਾਂ।
ਇਹਦਾ ਕੀ ਫਾਇਦਾ ਬਾਈ? ਇਹ ਤਾਂ ਫਿਰ ਐਂ ਡਿੱਗਣ ਡੁੱਗਣ ਦਾ ਡਰ ਨਹੀਂ ਹੁੰਦਾ, ਮੀਂਹ ਨੇਰੀ ਚੁੱਡਣ ਦਾ ਡਰ ਨਹੀਂ ਰਹਿੰਦਾ?
ਕੋਈ ਡਿੱਗਣ ਦਾ ਨਹੀਂ ਬਈ, ਆਪਣਾ ਚਵਾਰਾ ਪਾਲਾ ਇਹ ਤੇ। ਮੈਂ ਦੋ ਸਾਲ ਪਹਿਲਾਂ ਬਾਈ ਬਣਾਇਆ ਸੀ ਬੱਕਰੀਆਂ ਵਾਸਤੇ, ਉਦੋਂ ਆ ਬੁੱਟਰਾਂ ਵਾਲਾ ਮੁੰਡਾ ਨਾ ਪਾਉਂਦਾ ਨਹੀਂ ਹੁੰਦਾ ਸੀ ਛੱਤ, ਠੀਕ ਹੈ।
ਠੀਕ ਆ। ਹੂੰ।
ਤੇ ਉਧਰ ਮੈਂ ਆਪ ਹੀ ਮਿਸਤਰੀ ਲਿਆ ਕੇ ਡਾਂਗਾਂ ਲਿਆ ਕੇ ਬਾਂਸ ਦੀਆਂ ਸਰਕੰਡਾ, ਜਿਵੇਂ ਆਪਾਂ ਅੱਗੇ ਦੇਸੀ ਛੱਤ ਪਾਉਂਦੇ ਹੁੰਦੇ ਸੀ ਉਵੇਂ ਪਾਤੀ ਸੀਗੀ ਉਧਰ ਬਈ ਬੱਕਰੀਆਂ ਤੇ।
ਠੀਕ ਹੈ।
ਤੇ ਬੱਕਰੀਆਂ ਤੇ ਬਈ ਠੰਡ ਤੇ ਸਿਆਲ ਗਰਮੀ ਸਾਰੇ ਮੌਸਮ ਟੱਪ ਗਏ ਆ।
ਠੀਕ ਹੈ।
ਹੁਣ ਕਿੰਨੀ ਗਰਮੀ ਸੀ, ਚਲੋ ਅੱਜ ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸਾਡੇ ਬਈ ਫਾਰਮ 'ਚ ਪੱਖਾ ਲੱਗਿਆ ਨਹੀਂ, ਛੱਡਣਾ ਤਾਂ ਕੀ ਹੈ, ਅਸੀਂ ਪੁਆਇੰਟ ਹੀ ਨਹੀਂ ਰੱਖੇ ਪੱਖੇ ਵਾਲੇ ਬਈ।
ਹੂੰ।
ਤੇ ਬੱਕਰੀਆਂ ਆਰਾਮਦਾਰੀ ਨਾਲ, ਬੱਕਰੇ ਬਈ ਸਾਰੇ ਜਾਨਵਰ ਜੀਵ ਜੰਤੂ ਸਾਰਾ ਐ, ਨਾਲੇ ਚਿੜੀਆਂ ਵਾਧੂ ਆ ਵਿੱਚ ਉਹਦੇ ਬਈ, ਕਿਉਂਕਿ ਪੱਖਾ ਚੱਲਦਾ ਨਹੀਂਗਾ, ਉਹ ਵੱਢੀ ਦੀਆਂ ਨਹੀਂ।
ਠੀਕ ਹੈ।
ਤੇ ਜਦੋਂ ਮੈਂ ਵੇਖ ਲਿਆ, ਮੈਂ ਕਿਹਾ ਯਾਰ ਬੱਕਰੀ ਐਡਾ ਜਾਨਵਰ ਉਹ ਸੋਹਲ ਹੈ, ਉਹ ਇੰਨਾ ਬਈ ਸੌਖਾ ਇਹ ਛੱਤ ਹੇਠਾਂ ਤੇ ਬੰਦੇ ਕਿਵੇਂ।
ਹੂੰ।
ਇਹ ਫਿਰ ਆਪਾਂ ਪਾਈ ਆ ਆਪਦੇ ਰਹਿਣ ਨੂੰ ਜਾਂ ਟ੍ਰੇਨਿੰਗ ਹੁੰਦੀ ਆ ਆਪਣੇ ਫਾਰਮ ਤੇ ਹਨਾ। ਇਹ ਟ੍ਰੇਨਿੰਗ ਹਾਲ ਪਾਇਆ ਸੀ, ਅੱਗੇ ਮੀਂਹ ਮੂੰਹ ਕਣੀ ਚ ਔਖੇ ਹੁੰਦੇ ਸੀਗੇ, ਤੇ ਮੈਂ ਇਹਦੇ ਵਿੱਚ ਬਣਾਉਣਾ ਸੀਗਾ ਮੈਂ ਪੂਰਾ ਸ਼ੌਂਕੀ, ਜਿਵੇਂ ਗੇਟ ਗੂਟ ਗੋਲ ਰੱਖੇ ਸੀ ਹਨਾ।
ਠੀਕ ਹੈ।
ਤੇ ਆਹ ਦੇਖ ਲੈ ਆਪਾਂ ਦਸ ਬਾਏ ਦਸ ਦੇ ਵਾਲਾ ਕੋਠੀਆਂ 'ਚ ਨਹੀਂ ਲਵਾਉਂਦਾ, ਆਪਾਂ ਇੱਥੇ ਵੀ ਪੱਥਰ ਦੀ ਚੁਗਾਠ ਲਵਾਈ ਆ।
ਠੀਕ ਹੈ। ਹੂੰ।
ਤੇ ਮੈਂ ਇਹਦੇ ਵਿੱਚ ਲਾਈਟਰ ਪਾਉਣਾ ਸੀ, ਉਹ ਦੇਖ ਮੋਹਰੇ ਛੱਡੇ ਲਾਈਟਰ ਵਾਲੇ, ਉਹ ਬਾਅਦ ਚ ਭਰਿਆ ਸੀ ਬਈ।
ਠੀਕ ਹੈ।
ਲਾਈਟਰ ਦਾ ਸਾਰਾ ਸਿਸਟਮ ਬਣਾਈ ਬੈਠਾ ਸੀ ਮੈਂ, ਸਾਰਾ ਸਮਾਨ ਓਕੇ ਕਰਿਆ ਪਿਆ ਸੀ ਮੈਂ ਤੇ ਜਮਾ ਮੌਕੇ ਤੇ ਬਈ। ਤੇ ਉਹ ਬੁੱਟਰ ਵਾਲਾ ਮੁੰਡਾ ਆ ਗਿਆ, ਕਹਿੰਦਾ ਯਾਰ ਨਹੀਂ ਆਪਾਂ ਉਹੀ ਪਾਵਾਂਗੇ। ਫਿਰ ਮੇਰਾ ਵੀ ਮਨ ਬਦਲ ਗਿਆ, ਮੈਂ ਕਿਹਾ ਯਾਰ ਉਧਰ ਇੰਨਾ ਨਜ਼ਾਰਾ ਸੀ ਤੇ ਆਪਾਂ ਆਪਦੇ ਵਾਸਤੇ ਆਹ ਦੇਖੋ ਬਈ ਕਿੱਡੀ ਸੋਹਣੀ ਲੱਗਦੀ।
ਵੀ ਇਹ ਆਪਾਂ ਸਪੈਸ਼ਲ ਬੰਦਿਆਂ ਵਾਸਤੇ ਤਿਆਰ ਕਰਵਾਇਆ।
ਹਾਂ, ਇਹ ਆਪਦੇ ਬਈ ਰਿਹਾਇਸ਼ ਕਰਨੀ ਹੈ ਇੱਥੇ। ਹੁਣ ਕਿਨਾਂ ਦਾ ਜਾਨਵਰ ਜੂਨਵਰ ਕੁੱਤੇ ਬਿੱਲੇ ਬੰਨ੍ਹਦੇ ਆਪਾਂ, ਮੁੜ ਕੇ ਇਹਨੂੰ ਪੂਰਾ ਤਿਆਰ ਕਰਾ ਕੇ ਇੱਥੇ ਕਿਚਨ ਬਣਾਉਣੀ ਹੈ, ਸਾਰਾ ਆਪਦੇ ਵਾਸਤੇ ਏਸੀ ਹਾਲ ਬਣਾਉਣਾ ਇਹਨੂੰ, ਠੀਕ ਹੈ।
ਹੂੰ।
ਤੇ ਪਰ ਏਸੀ ਦੀ ਮੈਨੂੰ ਲੱਗਦਾ ਬਈ ਲੋੜ ਹੈ ਨਹੀਂ ਗੀ ਇਹਨੂੰ।
ਠੀਕ ਹੈ।
ਹੁਣ ਇਹ ਗਰਮੀ ਚ ਆਵੇ ਇੱਥੇ ਆ ਕੇ ਪਏ ਰਹਿੰਦੇ ਆ ਮੰਜੇ ਹੇਠਾਂ ਫੁੱਲ ਗਰਮੀ ਚ, ਹਰੇਕ ਜਿਹੜਾ ਆਉਂਦਾ ਯਾਰ ਕਹਿੰਦਾ ਆਹ ਬੜਾ ਨਜ਼ਾਰਾ ਯਾਰ। ਤੇ ਲਾਈਟਰ ਮੈਂ ਤਾਂ ਨਹੀਂ ਪਾਇਆ, ਇੱਕ ਤਾਂ ਖਰਚਾ ਜ਼ਿਆਦਾ ਹੋਣਾ ਸੀ ਬਈ, ਤੇ ਇੱਕ ਯਾਰ ਘਰੇ ਮੈਂ ਲਾਈਟਰ ਹੇਠ ਹੀ ਰਹੀ ਜਾਂਦਾ, ਫਿਰ ਅਲੱਗ ਕੀ ਹੋਇਆ ਹਨਾ।
ਹੂੰ। ਸਹੀ ਹੈ।
ਅਗਲਾ ਫਾਰਮ ਤੇ ਆਉਂਦਾ, ਫਾਰਮ ਫਾਰਮ ਹਾਊਸ ਕੀ ਹੁੰਦਾ ਬਈ, ਬੰਦੇ ਨੂੰ ਥੋੜੀ ਐ ਅਲੱਗ ਲੱਗੇ ਨੇਚਰ।
ਸਹੀ ਹੈ। ਨੈਚੁਰਲ ਤਰੀ ਨੈਚੁਰਲ ਤਰੀਕੇ ਨਾਲ ਦਿਖਾਉਣਾ ਨਾਲੇ।
ਹਾਂ ਬਈ ਆ ਥੋੜਾ ਮਨ ਨੂੰ ਸਕੂਨ ਮਿਲੇ। ਜਿਵੇਂ ਉਹ ਤੰਬੂ ਲਾਇਆ ਹੁਣ ਤਾਂ ਤੰਬੂ ਐਡੀ ਹੁਣ ਇਹ ਫੌਜੀ ਲਾਉਂਦੇ ਹੁੰਦੇ ਸੀਗੇ ਨਾ, ਚਲੋ ਜਿੱਥੇ ਕਿਤੇ ਜਾਂਦੇ ਸੀ, ਮੈਂ ਸ਼ੌਂਕ ਨੂੰ ਲਾਈ ਬੈਠਾ ਇਹਦੇ ਕਿਤੇ ਬਹਿ ਜਾਈਦਾ, ਮਨ ਨੂੰ ਸਕੂਨ ਮਿਲਦਾ ਇਹ ਚੀਜ਼ਾਂ ਨਾਲ ਬਈ ਹਨਾ।
ਹੂੰ।
ਤੇ ਫਿਰ ਮੈਂ ਆ ਬਈ ਆਪਣੇ ਬੁੱਟਰਾਂ ਵਾਲੇ ਮੁੰਡੇ ਤੋਂ ਪਵਾਈ ਹੈ ਛੱਤ, ਇਹਦਾ ਨੰਬਰ ਦੇ ਦੀ, ਬਾਹਲੇ ਮੰਗਦੇ ਹੁੰਦੇ ਆ ਮੈਥੋਂ ਜਦੋਂ ਮੈਂ ਵੀਡੀਓ ਪਾਉਣਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬੜੀ ਸਿਰਾ ਕੰਮ ਆ ਬਈ। ਤੇ ਆਹ ਮੋਟੀ ਡਾਂਗ ਆ, ਕਈ ਭਰਾ ਕਹਿੰਦੇ ਨਾ ਸਿਉਂਕ ਲੱਗ ਜੂ, ਉਹ ਬਈ ਸਿਉਂਕ ਸੂੰਕ ਨਹੀਂ ਨੇੜੇ ਆਉਂਦੀ, ਠੀਕ ਹੈ।
ਹੂੰ।
ਆ ਮੋਟੀ ਡਾਂਗ ਵਾਲਾ ਪਹਿਲਾਂ ਜੜ ਵਾਲਾ ਬਾਂਸ ਪਾਇਆ, ਫਿਰ ਪਾਟਿਆ ਬਾਂਸ, ਫਿਰ ਬਈ ਹਰਾ ਕੱਪੜਾ ਪਾਇਆ ਜਿਹੜਾ ਛਾਂ ਵਾਸਤੇ ਹੁੰਦਾ ਆਪਣੇ, ਠੀਕ ਹੈ।
ਠੀਕ ਹੈ।
ਫਿਰ ਇਸ ਤੇ ਪਾਈ ਆ ਬਈ ਕਾਨਿਆਂ ਦੀ ਪੱਤਲ ਪੂਰੀ ਵਧੀਆ, ਠੀਕ ਹੈ।
ਠੀਕ ਹੈ।
ਉਸ ਤੋਂ ਉੱਤੇ ਪਾਇਆ ਬਈ ਮੁੜ ਕੇ ਸਾਰਾ ਠੰਡਾ ਰਵੇ, ਦੋ ਦੋ ਇੰਚੀ ਤਿੰਨ ਤਿੰਨ ਇੰਚੀ ਸਰ ਚੜਾਇਆ।
ਠੀਕ ਹੈ। ਹੂੰ।
ਫਿਰ ਬਈ ਦੋ ਪਾਇਆ ਡਬਲ ਲਿਫਾਫੇ ਪੂਰੇ ਮਹਿੰਗੇ ਜਿਹੜੇ, ਹਾਂ ਜਿਹੜੇ ਪੂਰਾ ਕਾਲਾ ਲਿਫਾਫਾ ਪਾਇਆ, ਖਿੱਚੇ ਤੋਂ ਵੀ ਨਹੀਂ ਬਈ ਐ ਪਾੜਦਾ ਸੀਗਾ, ਉਹ ਵੀ ਬਾਈ ਬੁੱਟਰਾਂ ਵਾਲੇ ਨੇ ਲਿਆ ਕੇ ਦਿੱਤੇ, ਉਹਦਾ ਹੀ ਸੀ ਸਮਾਨ ਸਾਰਾ।
ਦੋ ਲਿਫਾਫੇ ਪਏ ਆ। ਠੀਕ ਆ।
ਤੇ ਉਹ ਪਾ ਕੇ ਉੱਤੇ ਉਦੋਂ ਬਾਅਦ ਪਾਈ ਮੁੜ ਕੇ ਅਸੀਂ ਬਈ ਜਿਹੜੀ ਮਿੱਟੀ ਰਲਾ ਕੇ ਤੂੜੀ ਤੱਪਾ ਜਿਹੜਾ ਰਲਾ ਕੇ ਸਾਰਾ ਪਾਉਣੇ ਆਪਾਂ ਹਨਾ, ਉਹ ਪਾਤੀ।
ਠੀਕ ਹੈ। ਹੂੰ। ਹੂੰ ਹੂੰ।
ਮੁੜ ਕੇ ਜਦੋਂ ਸੁੱਕ ਗਈ ਦਸ ਦਿਨਾਂ ਬਾਅਦ ਅਸੀਂ ਪਲਾਸਟਿਕ ਦੀ ਜਾਲੀ ਲਿਆ ਕੇ ਤੇ ਉੱਤੇ ਇੰਚੀ ਇੰਚੀ ਪਾਤਾ ਬਈ ਘੱਗਰ ਸੈਣ, ਬਰੇਤੀ ਤੇ ਸੀਮੈਂਟ। ਹੁਣ ਛੱਤ ਉੱਤੋਂ ਪੱਕੀ ਆ ਬਈ, ਭਾਵੇਂ ਨੱਚੀ ਜਾਣ ਦਸ ਬੰਦੇ ਚੜੀ ਜਾਣ।
ਠੀਕ ਹੈ।
ਤੇ ਅੱਗੇ ਉਧਰ ਸਾਡੀ ਛੱਤ ਉੱਤੋਂ ਕੱਚੀ ਆ, ਉਧਰ ਨਹੀਂ ਅਸੀਂ ਬਰੇਤੀ ਪਾਈ ਸੀਗੀ, ਉਹ ਸਾਨੂੰ ਜੱਬ ਰਹਿੰਦਾ ਸੀਗਾ, ਉਹ ਤੂੜੀ ਜੀ ਨਿਕਲ ਨਿਕਲ ਗਿਆ ਪਰਨਾਲਿਆਂ ਚ, ਪਰਾਲਿਆਂ ਚ ਲੱਗ ਜਾਂਦੀ ਆ ਉਹ ਚ ਪਾਈਪਾਂ ਚ, ਠੀਕ ਹੈ, ਪਰਨਾਲਿਆਂ ਚ।
ਅੱਛਾ। ਠੀਕ ਹੈ।
ਤੇ ਉਹ ਮਿੱਟੀ ਲਾਉਣ ਦਾ ਵੀ ਬਈ ਦੋ ਸਾਲਾਂ ਤੋਂ ਪੰਗਾ ਹੀ ਹੈ ਆ, ਪਰ ਬਈ ਉੱਤੇ ਛੱਤ ਤੋਂ ਕਰਤਾ ਪੱਕਾ ਜਮਾਂ ਆਪਾਂ।
ਇਹਦੇ ਉੱਤੇ ਸੀਮੈਂਟ ਪਾਤਾ ਆਪਾਂ ਫਿਰ।
ਸੀਮੈਂਟ ਘੱਗਰ ਸੈਣ ਬਈ ਪਾ ਕੇ ਬਰੇਤੀ ਇੰਚੀ ਇੰਚੀ ਮਾਲ ਚੜਾਤਾ ਤੇ ਉੱਤੇ ਬਣਾ ਦੀ।
ਠੀਕ ਹੈ।
ਹੁਣ ਇਹਦੇ ਉੱਤੇ ਆਪਾਂ ਖੁੱਡੇ ਬਣਾਉਣੇ ਕਬੂਤਰਾਂ ਵਾਲੇ, ਤੇ ਚਵਾਰਾ ਵੀ ਪਾਉਣਾ ਇਹ ਚ ਆਪਾਂ ਅਗਲੇ ਸਾਲ ਚਵਾਰਾ ਪਾ ਦੇਣਾ ਬਈ, ਜਿਹੜੇ ਭਰਾ ਕਹਿੰਦੇ ਢੱਗ ਪੈਣਗੇ ਐ ਢੱਗ ਪੈਣਗੇ।
ਅੱਛਾ, ਡਬਲ। ਹੂੰ
ਤੇ ਆਹ ਸੋਹਣਾ ਬਾਈ ਬਹੁਤ ਲੱਗਦਾ ਇਹ
ਡਬਲ ਕੰਮ ਹੋ ਜਾਊਗਾ ਵੀ ਬੰਦੇ ਵੀ ਰਹਿ ਜਾਣਗੇ ਤੇ ਉੱਤੇ ਆਪਾਂ ਖੁੱਡੇ ਵੀ ਬਣਾ ਦੇਣੇ।
ਖੁੱਡੇ। ਹਾਂ, ਮੈਨੂੰ ਬਈ ਜਾਨਵਰਾਂ ਦਾ ਸ਼ੌਂਕ ਆ, ਜਾਨਵਰਾਂ ਵਾਸਤੇ ਆਪਾਂ ਫਾਰਮ ਪਾਇਆ ਤੇ ਮੇਨ ਤਾਂ ਬੱਕਰੀਆਂ ਦਾ ਹੀ ਆ, ਪਰ ਉਧਰ ਬਤਕਾਂ ਬੂਤਕਾਂ ਟਰਕੀ ਟੁਰਕੀ ਆਪਣੇ ਰੱਖੇ ਆ, ਬੁਲੀ ਕੁੱਤਾ ਸਾਰਾ ਸਾਰੇ ਆ।
ਠੀਕ ਆ। ਠੀਕ ਆ।
ਬੂਟਿਆਂ ਦਾ ਬਹੁਤ ਸ਼ੌਂਕ ਆ ਮੈਨੂੰ, ਸਬਜ਼ੀਆਂ ਦਾ ਬਹੁਤ ਸ਼ੌਂਕ ਆ।
ਹੂੰ
ਐਤਕੀ ਥੋੜਾ ਜਿਹਾ ਬੰਦਾ ਨਾ ਟਿਕਣ ਕਰਕੇ ਸਬਜ਼ੀ ਸੂਜੀ ਸਾਥੋਂ ਹੋਈ ਨੀ ਗੀ ਹਨਾ। ਤੇ ਬਸ ਆਪਾਂ ਇੱਥੇ ਪੂਰਾ, ਤੇ ਮੈਂ ਕਹਿਣਾ ਬਈ ਜਿਹੜੇ ਮੱਝਾਂ ਗਾਈਆਂ ਵਾਸਤੇ ਜਾਂ ਖੇਤ ਤੁਸੀਂ ਕੋਠਾ ਪਾਉਣੇ ਮੋਟਰ ਵਾਲਾ ਹਨਾ, ਤੇ ਹਾਂ ਇਹਦਾ ਬਈ ਪਾਓ ਕੱਲਾ ਤੇ ਸਿਰਾ ਕੰਮ ਨਾਲੇ ਬਈ ਬਹੁਤ ਘੱਟ ਖਰਚੇ 'ਚ ਪੈ ਗਿਆ, ਲੀਟਰ ਨੂੰ ਅੱਧ 'ਚ ਹੀ ਪੈ ਗਿਆ ਬਈ ਇਹ।
ਠੀਕ ਆ। ਉਹ ਇਹੋ ਜਿਹਾ ਹੀ ਪਾਈ ਹੈ ਨਾ ਬਾਈ। ਇਹਦੇ ਵਿੱਚ ਸ਼ਿਕਾਇਤ ਲੋਕ ਆਈਂ ਕਰਦੇ ਵੀ ਸਿਉਂਖ ਨਾ ਪੈ ਜੇ ਤੇ ਜਾਂ ਫਿਰ ਇਹ ਵੀ ਲੈਟਰ ਜਿੰਨਾ ਖਰਚਾ ਹੀ ਆ ਗਿਆ ਆਪਣਾ।
ਸਿਉਂਖ ਬਈ ਨਹੀਂ ਪੈਂਦੀ, ਛੇਤੀ ਤਾਂ ਨਹੀਂ ਪੈਂਦੀ ਇਹਨੂੰ, ਠੀਕ ਹੈ। ਬਾਕੀ ਸਿਉਂਖ ਦਾ ਵੀ ਬਈ ਬਹੁਤ ਹੱਲ ਹੈਗੇ ਹੁਣ ਤਾਂ।
ਹੂੰ
ਤੇ ਬਾਕੀ ਬਈ ਲੈਟਰ ਫਿਰ ਯਾਰ ਉਹ ਤਾਂ ਘਰਾਂ 'ਚ ਰਹੀ ਜਾਂਦੇ ਆ, ਕੋਠੀਆਂ 'ਚ, ਉਹ ਤਾਂ ਦਿਮਾਗ ਬੰਦ ਹੋਈ ਪਏ ਆਪਣੇ ਰਹਿ ਰਹਿ ਕੇ।
ਸਹੀ ਆ।
ਹੁਣ ਇੱਥੇ ਆ ਕੇ ਬਈ ਆਹ ਵੇਲਾ ਬਿਨਾਂ ਪੱਖੇ ਤੋਂ ਅਸੀਂ ਗਰਮੀ 'ਚ ਇੱਥੇ ਬੈਠੇ ਰਹਿੰਦੇ, ਐ ਪਸੀਨਾ ਨਹੀਂ ਆਉਂਦਾ ਬਈ।
ਤੇ ਬਾਈ ਇਹਦਾ ਖਰਚਾ ਕਿੰਨਾ ਕੁ ਆ ਜਾਂਦਾ ਫਿਰ, ਜਿਵੇਂ ਆਪਣਾ ਸ਼ੈੱਡ ਇਹ ਕਿੰਨੇ ਬਾਈ ਕਿੰਨੇ ਦਾ ਅੰਦਾਜ਼ਾ ਲਾਈਏ ਆਪਾਂ ਇਹਦੀ ਛੱਤ ਛੱਤ ਦਾ?
ਇਹ ਬਈ ਹੈਗਾ ਆ ਵੀਹ ਤੇ ਅੱਠ ਅਠਾਈ ਐਸ ਲੋਟ ਹੈ, ਤੀਹ ਉਸ ਲੋਟ ਹੈ, ਮੰਨ ਲਾ ਅੱਠ ਸੌ ਸਕੇਅਰ ਫੁੱਟ ਬਣ ਗਿਆ ਬਈ, ਠੀਕ ਹੈ।
ਹੂੰ ਠੀਕ ਹੈ।
ਤੇ ਇਹਦਾ ਬਈ ਮੰਨ ਲਾ ਮੈਨੂੰ ਉਹ ਪਾ ਕੇ ਗਿਆ ਪਚਵੰਜਾ ਰੁਪਏ ਸਕੇਅਰ ਫੁੱਟ, ਸਾਰਾ ਮਾਲ ਉਹਦਾ ਸੀ, ਮੈਂ ਗਾਡਰਾਂ ਦਾ ਹੀ ਮਾ ਕਰਤਾ ਸੀਗਾ ਆਪ।
ਹੂੰ ਠੀਕ ਹੈ। ਠੀਕ ਹੈ। ਗਾਡਰਾਂ ਆਪਣੀਆਂ ਆਪਦੀਆਂ।
ਤੇ ਐ ਵਧੇ ਹਾਂ ਉਹ ਬਈ ਉਦੋਂ ਬਾਅਦ ਉਹਨੇ ਸਾਰਾ ਮਟੀਰੀਅਲ ਉਹਦਾ ਸੀ ਤੇ ਮਿੱਟੀ ਆਪਾਂ ਚੜਾ ਕੇ ਦਿੱਤੀ ਸੀ।
ਠੀਕ ਆ। ਹੂੰ ਠੀਕ ਹੈ। ਪਚਵੰਜਾ ਤੋਂ ਸੱਠ ਰੁਪਏ ਦੇ ਵਿੱਚ ਵਿੱਚ ਹਨਾ
ਹਾਂ, ਦਸ ਸਾਲਾਂ ਦੀ ਬਈ ਉਹਨੇ ਗਾਰੰਟੀ ਲਈ ਹੈ। ਦਸ ਸਾਲ ਕੀ ਮੈਨੂੰ ਪਤਾ ਬਈ ਇਹ ਸਾਰੀ ਉਮਰ ਹੀ ਨਹੀਂ ਜਾਂਦਾ ਕਿਤੇ।
ਵੀ ਕਦੇ ਕਦੇ ਚੀਜ਼ ਦਾ ਰੇਟ ਵੱਧਦਾ ਘਟਦਾ ਵੀ ਰਹਿੰਦਾ, ਵੀ ਪਚਵੰਜਾ ਤੋਂ ਸੱਠ ਕੁ ਰੁਪਏ ਆਪਾਂ ਖਰਚਾ ਲਾ ਲਈਏ ਯਾਰ।
ਹਾਂ ਬਈ ਉਹ ਜੇ ਦੂਰ ਦਾ ਬੰਦਾ ਹੈਗਾ ਉਹ ਜੀ ਟਰਾਂਸਪੋਰਟ ਵੀ ਅਗਲੇ ਨੂੰ ਪੈਂਦੀ ਹੈ, ਰੇਟ ਵੱਧ ਘੱਟ ਹੁੰਦਾ।
ਹੂੰ ਸਹੀ ਆ।
ਹੁਣ ਜੇ ਕਿਸੇ ਦਾ ਬਈ ਇਦੋਂ ਦੁੱਗਣਾ ਸੋਲਾਂ ਸੌ ਸਕੇਅਰ ਫੁੱਟ ਹੈ, ਫਿਰ ਉਹਨੇ ਪਚਵੰਜਾ ਦੇ ਵੀ ਚੁਰੰਜਾ ਪਾ ਸਕਦਾ।
ਹੂੰ
ਹੁਣ ਕਿਸੇ ਦਾ ਹੈ ਹੀ ਪੰਜ ਸੌ, ਤਿੰਨ ਸੌ, ਦੋ ਸੌ, ਉਹ ਫਿਰ ਲੇਬਰ ਸਾਰਾ ਕੰਮ ਛੱਡਣਾ ਉਵੇਂ ਪੈਂਦਾ, ਉਹ ਬਈ ਚਾਰ ਪੰਜ ਰੁਪਈਆਂ ਦਾ ਇੱਧਰ ਉੱਧਰ ਹੁੰਦਾ।
ਹੂੰ
ਪਰ ਆਪਾਂ ਨੂੰ ਬਈ ਨੇੜੇ ਕਰਕੇ ਨਾਲ ਹੀ ਪਿੰਡ ਸੀ, ਮੈਨੂੰ ਪਚਵੰਜਾ ਰੁਪਈਏ ਲਾਇਆ ਬਈ ਨੇ।
ਠੀਕ ਹੈ ਜੀ।
ਹਾਂ ਤੇ ਪਰ ਬੰਨਤੀਆਂ ਬਈ ਉਹਨੇ ਪੂਰਾ ਐ ਕੱਲੀ ਕੱਲੀ ਚੀਜ਼ ਬਈ ਕੋਲੇ ਵੀ ਨਹੀਂ ਮੈਂ ਖੜਾ ਸੀਗਾ। ਤੇ ਹਜੇ ਇਹਨੂੰ ਹੋ ਜਾਣ ਦਿਓ ਪਲਾਸਟਰ, ਜਾਲੀਆਂ ਜੂਲੀਆਂ ਲੱਗ ਜਾਣ ਦਿਓ, ਤੇ ਆਪਾਂ ਫੇਰ ਇਹਦੀ ਬਈ ਰੰਗ ਰੂੰਗ ਕਰਕੇ ਫਾਈਨਲ ਲੁੱਕ ਪਾਵਾਂਗੇ ਸਾਰੇ ਇਹਦੀ ਫਾਰਮ ਦੀ।
ਹੂੰ ਠੀਕ ਆ ਜੀ।
ਹਾਂਜੀ
ਤੇ ਬਾਕੀ ਆਪਾਂ ਨੰਬਰ ਦੇ ਦਾਂਗੇ ਬਾਈ ਦਾ ਜਿਹਨੇ ਇਹ ਸ਼ੈੱਡ ਬਣਾਇਆ, ਜੇ ਕਿਸੇ ਨੇ ਸ਼ੈੱਡ ਤਿਆਰ ਕਰਵਾਉਣਾ ਹੋਵੇ ਤਾਂ ਨੰਬਰ ਤੇ ਕਾਲ ਕਰਕੇ।
ਹਾਂ ਬਈ ਉਹਦੇ ਕੋਲ ਕੱਸ ਵਾਲਾ ਹੁੰਦਾ, ਜਦੋਂ ਆਪਣੇ ਨਾ ਪਾਇਆ ਸੀਗਾ ਉਹਨੇ ਵੀਡੀਓ ਵੀ ਪਾਈ ਸੀ ਮੈਂ, ਕੱਸ ਜ਼ਿਆਦੇ ਹੁੰਦਾ ਜਿਹੜੇ ਨੇ ਆਏ ਨੀ ਗਾ ਤੱਤੇ ਕਾਲੇ ਬਈ ਹੁਣ ਹੀ ਪਾਇਆ, ਤੇ ਮਹੀਨਾ ਪਹਿਲਾਂ ਉਹਨੂੰ ਦੋ ਮਹੀਨੇ ਪਹਿਲਾਂ ਦੱਸੋ ਬਈ।
ਹੂੰ
ਹੁਣ ਕਈ ਗਰਮੀ ਚ ਆ ਕੇ ਪਸ਼ੂਆਂ ਵਾਲੇ ਆਪਣੇ ਪਾਉਂਦੇ ਆ ਜਾਂ ਚਾਦਰਾਂ ਪਟਾਉਂਦੇ ਸੀ, ਕਹਿੰਦੇ ਯਾਰ ਆ ਅਸੀਂ ਚਾਦਰਾਂ ਪੱਟੀ ਬੈਠੇ ਆ।
ਠੀਕ ਹੈ ਜੀ। ਹੂੰ
ਮੌਕੇ ਤੇ ਨਹੀਂ ਬਈ ਉਹ, ਕਿਉਂਕਿ ਇਹ ਬੰਦੇ ਥੋੜੇ ਆ ਪਾਉਣ ਵਾਲੇ, ਪਾਈ ਵੀ ਬਹੁਤ ਜਾਂਦੇ ਆ, ਪਰ ਬਈ ਤਜਰਬਾ ਹੁੰਦਾ, ਬਾਂਸ ਬੂੰਸ ਆਪ ਲਿਆਉਂਦਾ ਚੰਗਾ ਪੂਰਾ।
ਹੂੰ ਵੀ ਸਾਰਾ ਕੰਮ ਆਪ ਕਰਦਾ।
ਹਾਂ ਆਪ ਬਈ ਸਿਰਦਰਦੀ ਕੋਈ ਨਹੀਂ। ਤੇ ਆਹ ਸੋਹਣਾ ਬਈ ਦੱਸੋ ਕੀ ਮਾੜਾ ਲੱਗਦਾ ਇਹ ਚ?
ਹਜਾ ਪਲਾਸਟਰ ਪਲੂਸਟਰ ਕਰ ਲੈਣ ਦਿਓ, ਫੇਰ ਦੇਖੋ ਇਹ ਛੱਤ ਇਹੀ ਜਦੋਂ ਰੰਗ ਹੋ ਗਿਆ ਨਾ, ਬੜੀ ਘੈਂਟ ਲੱਗੂਗੀ ਬਈ।
ਠੀਕ ਹੈ ਜੀ।
ਹਾਂਜੀ।
ਤੇ ਇਹ ਆਪਾਂ ਸ਼ੈੱਡ ਦੀ ਵੀਡੀਓ ਦਿਖਾਈ ਸੀ ਤੁਹਾਨੂੰ, ਐਸੇ ਕਰਕੇ ਦਿਖਾਈ ਸੀ ਵੀ ਇੱਕ ਤਾਂ ਇਹ ਠੰਡਾ ਰਹਿੰਦਾ, ਇੱਕ ਇਹ ਕੁਦਰਤ ਨਾਲ ਜੁੜੀ ਹੋਈ ਚੀਜ਼ ਹੈ ਤੇ ਸੋਹਣਾ ਵੀ ਲੱਗਦਾ।
ਹਾਂ, ਇਹ ਨਹੀਂਗਾ ਬਈ ਕੱਲਾ ਪਸ਼ੂਆਂ ਵਾਸਤੇ ਪਾਈ ਆ, ਉਹ ਆਪਦੇ ਵਾਸਤੇ ਵੀ ਪਾਓ ਯਾਰ। ਇੱਕ ਕਮਰੇ ਤੇ ਤੁਸੀਂ ਥੱਲੇ ਪਏ ਨਾ, ਤੁਹਾਨੂੰ ਪਤਾ ਲੱਗ ਜੂਗਾ। ਕੱਲਾ ਛੱਤ ਵਾਲਾ ਪੱਖਾ ਛੱਡੀ ਰੱਖੋ। ਅਸੀਂ ਤਾਂ ਆਵੇ ਛੱਤ ਵਾਲਾ ਪੱਖਾ ਵੀ ਨਹੀਂ ਲਾਇਆ। ਹੁਣ ਆਵੇ ਇੱਥੇ ਮੋਬਾਈਲ ਪਏ, ਇੱਥੇ ਸਾਰੇ ਮੁੰਡੇ ਆ ਜਾਂਦੇ ਆ, ਅਸੀਂ ਤਾਂ ਇੱਥੇ ਪੈ ਜਾਂਦੇ ਆ, ਠੀਕ ਆ। ਨਾਲੇ ਆਵੇ ਨੀਰਾ ਵੀ ਪਿਆ ਵਿੱਚ, ਠੀਕ ਹੈ, ਕੋਈ ਗਰਮੀ ਨਹੀਂ ਆਉਂਦੀ, ਪੂਰਾ ਸਿਰਾ ਕੰਮ ਆ ਬਈ।
ਲਓ ਜੀ,
ਆਹ ਦੇਖੋ, ਉਹ ਮਰਜ਼ੀ ਰੱਖੀ ਜਾ ਇਹਦੇ ਹੇਠਾਂ, ਕੋਈ ਚੋਂਦਾ ਨਹੀਂ, ਕੋਈ ਉਹ ਨਹੀਂ ਕਰਦਾ ਇਹਦੇ ਬਈ। ਇੱਥੇ ਚਵਾਰਾ ਪਾਉਂਗਾ ਮੈਂ ਤੁਹਾਨੂੰ, ਠੀਕ ਹੈ। ਤੇ ਹਾਂ, ਕੋਈ ਐਕਸਟਰਾ ਸਪੋਰਟ ਨਹੀਂ ਦਿੰਦੇ ਤੇ ਆਪਾਂ ਚਵਾਰੇ ਦੀ ਵੀ ਆਪਾਂ ਹਜੇ ਸਾਲ ਨਹੀਂ ਪਾਉਂਦੇ, ਥੋੜੀ ਪੈਸੇ ਦੀ ਦਿੱਕਤ ਆ ਤੇ ਫੇਰ ਪਾਵਾਂਗੇ ਤੇ ਫੇਰ ਵਿਖਾਵਾਂਗੇ।
ਇੱਥੇ। ਠੀਕ ਹੈ ਜੀ,
ਡਿੱਗਣ ਡੁੱਗਣ ਵਾਲਾ, ਟੁੱਟਣ ਵਾਲਾ ਤਾਂ ਬਈ ਕੰਮ ਹੀ ਛੱਡ ਦਿਓ, ਬਾਂਸ ਨਹੀਂ ਟੁੱਟਦਾ, ਇਹ ਸਰਗਾ ਟੁੱਟ ਜੂ ਟੁੱਟ ਜੇ ਬਈ।
ਠੀਕ ਹੈ ਜੀ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਬਾਈ ਦਾ ਫਾਰਮ ਵੀ ਦਿਖਾਵਾਂਗੇ, ਬੱਕਰੀਆਂ ਦੀ ਬਾਈ ਟ੍ਰੇਨਿੰਗ ਵੀ ਦਿੰਦੇ ਆ ਤੇ ਬੱਕਰੀ ਪਾਲਣ ਦਾ ਕੰਮ ਵੀ ਕਰਦੇ ਆ। ਤੇ ਇਸ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ।